ਕਿਹਾ ਸੀਗਾ ਭਾਬੀ ਨੂੰ ਨਾ ਪਵਾ, ਕੋਈ ਸੁੱਖ ਨਹੀਂ ਹੈਗਾ ਇਹਦਾ।
ਮੰਮਾ।
ਹਾਏ, ਸੰਦੀਪ ਆਈ ਆ। ਹਾਏ, ਸਤਿ ਸ਼੍ਰੀ ਅਕਾਲ ਭਾਬੀ।
ਹੋਰ ਮਨਪ੍ਰੀਤ, ਕੀ ਹਾਲ ਆ? ਸਤਿ ਸ਼੍ਰੀ ਅਕਾਲ।
ਹਾਂ, ਠੀਕ ਜੇ। ਹਾਏ, ਮੇਰੀ ਧੀ ਰਾਣੀ ਆਈ ਆ। ਹਾਂ ਹਾਂ ਹਾਂ, ਭਾਬੀ ਤੁਸੀਂ ਦੱਸਿਆ ਹੀ ਨਹੀਂ।
ਏਦਾਂ ਹੀ ਮਨਪ੍ਰੀਤ, ਸਲਾਹ ਬਣ ਗਈ ਆਉਣ ਦੀ।
ਬਹਿ ਜਾ, ਬਹਿ ਜਾ ਹੁਣ, ਬਹਿ ਜਾ, ਕੋਈ ਨੀ, ਬਾਅਦ ਚ ਮਿਲਣੀ, ਜੱਫੀਆਂ ਪਾ ਲਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਠਾਕ? ਹਾਂ ਹਾਂ ਹਾਂ। ਹਾਏ, ਮੰਮਾ ਨੂੰ ਪਛਾਣਨ ਨਹੀਂ ਰਹੀ ਕਿਤੇ। ਨਹੀਂ, ਮੇਰੀ ਕਿਤੇ ਸੋਹਣੀ ਬੱਚੀ ਆਈ।
ਆ ਜਾਓ, ਬਹਿ ਜਾਓ ਮਾਸੀ ਜੀ।
ਨਹੀਂ ਮੇਰੀ ਸੋ- ਹਾਂ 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 ਹਾਂ। ਸੰਦੀਪ ਬਹਿ ਪੁੱਤ, ਬਹਿ।
ਚੱਲ ਆ ਮੈਂ ਫੜਾਂ, ਆ ਜਾ, ਆ ਜਾ, ਮੈਂ ਫੜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਲ ਆ ਜਾ।
ਭਾਬੀ, ਇਹ ਤੇ ਤੇਰੇ ਕੋਲ ਹੀ ਗਿੱਜ ਗਈ ਆ।
ਮਨਪ੍ਰੀਤ, ਜਦੋਂ ਹੁਣ ਰਹਿਣਾ ਹੀ ਮੇਰੇ ਕੋਲ ਤੇ ਫਿਰ ਮੇਰੇ ਕੋਲ ਹੀ ਗਿੱਝਣਾ ਵਾ। ਚੱਲ ਆ ਜਾ, ਆ ਜਾ ਮੇਰਾ ਪੁੱਤ, ਆ ਜਾ।
ਮੰਮਾ।
ਆ ਲੋ, ਆ ਲੋ।
ਸਮਰੀਤ, ਮੱਥਾ ਕਾਹਤੋਂ ਗਰਮ ਲੱਗਣ ਡਿਆ ਪੁੱਤ?
ਪਤਾ ਨਹੀਂ ਤੇ ਚੂੜਾ ਕਾਹਤੋਂ ਲਾਤਾ ਹੈ?
ਹੋਰ ਮਨਪ੍ਰੀਤ, ਠੀਕ ਆ ਹੁਣ?
ਠੀਕ ਹੀ ਆ ਭਾਬੀ।
ਕਿਉਂ, ਕੀ ਗੱਲ ਹੋਈ ਆ?
ਤੈਨੂੰ ਤਾਂ ਕਿਹਾ ਸੀਗਾ ਨਾ ਤੋੜ, ਨਾ ਤੋੜ, ਉੱਥੇ ਰੱਖ ਲਾ, ਉੱਥੇ ਰੱਖ ਲਾ। ਕਾਹਲੀ ਕਰ ਗਈ ਆ ਭਾਬੀ ਇਸ ਵਾਰ ਵੀ ਤੂੰ।
ਕਿਉਂ ਮਨਪ੍ਰੀਤ, ਕੀ ਗੱਲ ਹੋਈ? ਨਾਲੇ ਚੂੜਾ ਕਿਉਂ ਲਾਇਆ ਈ? ਅਜੇ ਦੇਣੀ ਕਿਤੇ ਕਿੰਨੇ ਕੁ ਹੋਏ ਆ?
ਮੈਂ ਤੇ ਤੁਹਾਡੀ ਨਾ ਅੰਕਲ ਦੀ ਆਵਾਂ ਏਦਾਂ ਦਾ ਕਰਕੇ ਫੋਟੋ ਖਿੱਚਣੀ ਸੀ।
ਪੁੱਤ, ਅੰਕਲ ਥੋੜਾ ਵਾ, ਤੇਰੇ ਪਾਪਾ ਵਾ ਉਹ।
ਲੈ ਸੰਦੀਪ ਪਾਣੀ।
ਨਹੀਂ, ਮੇਰੇ ਪਾਪਾ ਦਾ ਨਾਮ ਤੇ ਹੀਰਾ ਸੀਗਾ।
ਪੁੱਤ, ਹੁਣ ਤੇਰੇ ਪਾਪਾ ਇਹ ਆ। ਮੇਰੇ ਪੁੱਤ ਨੇ ਨਵੇਂ ਬੂਟੇ ਲਏ ਆ। ਹਮ।
ਕਿੱਥੇ ਗਏ ਨੇ ਭਾਜੀ ਮਨਪ੍ਰੀਤ?
ਪਤਾ ਨਹੀਂ, ਬਾਹਰ ਹੀ ਕਿ ਲੱਗਦੇ।
ਹੋਰ ਮਾਸੀ, ਤੁਸੀਂ ਠੀਕ ਰਹਿੰਦੇ ਜੇ?
ਅਸੀਂ ਤੇ ਠੀਕ ਠਾਕ ਵਾਂ, ਚੜ੍ਹਦੀ ਕਲਾ ਚ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ ਜੇ, ਵਧੀਆ।
ਹਾਂ, ਕਰਨ ਨੂੰ ਲੈ ਆਉਣਾ ਸੀ ਨਾਲ।
ਮੈਂ ਮਾਸੀ ਜੀ, ਕਰਨ ਹੀ ਛੱਡ ਕੇ ਗਿਆ ਏ। ਗੁਰਵਰ ਵੀ ਆਇਆ ਸੀ ਨਾਲ, ਉਹ ਨਾ ਉਹਨੂੰ
ਤੇ ਦੂਜਾ ਗੁਰਵਰ?
ਆਹੋ।
ਫੋਨ ਮਗਰੋਂ ਆ ਗਿਆ ਸੀ ਕਰਨ ਨੂੰ, ਤੇ ਉਹ ਗੁਰਵਰ ਨੇ ਜਿੱਦ ਕੀਤੀ ਮੈਂ ਵੀ ਨਾਲੇ ਜਾਣਾ ਏ।
ਫਿਰ ਕੀ ਫੋਨ ਆ ਗਿਆ ਸੀਗਾ ਤੇ ਸਗੋਂ ਸਾਰੇ ਜਾਣੇ ਆਉਂਦੇ ਇਕੱਠੇ ਹੋ ਕੇ। ਇਹਨੇ ਤਾਂ ਤੈਨੂੰ ਪੁੱਛਣਾ ਨੀ ਤੇਰੀ ਬੀਬੀ ਨਨਾਣ ਨੇ।
ਨਾ ਕਰੇ ਨੀ।
ਮੈਂ ਤੇ ਫੇਰ ਵੀ ਪੁੱਛਣ ਡਈ ਆ, ਕੁੜੀਆਂ ਹੀ ਅਲੋਕਾਰ ਵੇਖ ਲਈਆਂ ਜਿਹੜੀਆਂ ਉਸੇ ਵੇਲੇ ਉਹਨਾਂ 'ਚ ਹੀ ਮਗਨ ਹੋ ਗਈ ਆ।
ਸੱਚੀ ਭਾਬੀ ਮੈਨੂੰ ਤੇ ਆਪ ਚੇਤਾ ਹੀ ਨਹੀਂ ਰਿਹਾ ਇਹਨਾਂ ਵੱਲ ਵੇਖ ਕੇ।
ਨਹੀਂ ਮਾਸੀ ਜੀ।
ਅੱਜ ਸੱਚੀ ਮਨ ਬੜਾ ਹੀ ਉਧਰ ਗਿਆ ਸੀ, ਮਾਸਾ ਨਹੀਂ ਜੀ ਲੱਗਣ ਡਿਆ।
ਮਨਪ੍ਰੀਤ ਸਮਰੀਤ ਵੀ ਬੜੀ ਜਿੱਦ ਕਰਨ ਡਈ ਸੀ, ਇਹ ਤੇ ਕਹਿੰਦੀ ਮੈਨੂੰ ਖੜੋ ਹੀ ਖੜੋ ਹੁਣੇ ਹੀ।
ਹਾਂ ਮੇਰੀ ਧੀ।
ਕੱਲ ਹੀ ਬੜੀ ਡਈ ਜਿੱਦ ਕਰਨ, ਮੈਂ ਕਿਹਾ ਚੱਲ ਕੋਈ ਨਹੀਂ ਜਾਵਾਂਗੇ।
ਉਹ ਤਾਂ ਆ ਹੀ ਜਾਣਾ ਸੀ, ਇੰਨੇ ਕਿ ਮਿਲਣ ਤੁਹਾਨੂੰ, ਇੰਨੀ ਜਿੱਦ ਨਹੀਂ ਕਰੀਦੀ ਹੁੰਦੀ ਬਾਊ।
ਪਰ ਮੇਰਾ ਦਿਲ ਕਰਨ ਡਿਆ ਸੀ ਮੰਮਾ ਨੂੰ ਮਿਲਣ, ਮੈਂ ਕਦੋਂ ਦੀ ਮਿਲੀ ਨਹੀਂ।
ਤੇ ਤੂੰ ਫੋਨ ਤੇ ਵੀਡੀਓ ਕਾਲ ਕਰ ਲੈਂਦੀ।
ਮੰਮੀ ਜੋ ਮਿਲਿਆ ਠੰਡ ਪੈਂਦੀ ਆ ਨਾ, ਫੋਨ ਤੇ ਕਿੱਥੋਂ ਪੈਂਦੀ ਆ।
ਮਾਸੀ ਤੁਹਾਨੂੰ ਪਤਾ ਨਾਲੇ ਨਿਆਣੀ ਤੇ ਹੈਗੀ ਆ, ਕਿੰਨੇ ਦਿਨ ਤਾਂ ਹੋ ਗਏ ਆ ਏਦਾਂ ਹਨਾ ਉਹਨੂੰ ਮਨਪ੍ਰੀਤ ਨੂੰ ਆਇਆ ਨੂੰ।
ਲੈ ਰਹਿਮਤ।
ਆਈ ਨੂੰ ਤੇ ਹੋ ਗਏ ਆ ਨਾ ਦਿਨ, ਜਿੱਦਣ ਦੀ ਆਈ ਬੁਸਕਦੀ ਆ ਉਦਣ ਦੀ।
ਕਿਉਂ ਮਨਪ੍ਰੀਤ ਕੀ ਗੱਲ ਆ?
ਭਾਬੀ ਨਹੀਂ ਜੀ ਲੱਗਦਾ ਕੁੜੀਆਂ ਤੋਂ ਬਿਨਾਂ। ਆਹ ਤੇ ਗਿੱਝ ਹੀ ਗਈ ਭਾਬੀ ਤੇਰੇ ਕੋਈ।
ਇਹ ਨੀ ਹੁਣ ਮੇਰੇ ਬਿਨਾਂ ਇਹ ਤੇ ਘੜੀ ਨਹੀਂ ਕੱਢਦੀ, ਘਰ ਵੀ ਏਦਾਂ ਹੀ ਕਰਦੀ ਆ।
ਚੰਗਾ ਵਾ ਸਗੋਂ ਕਿ ਮੋਹ ਪਿਆ ਵਾ ਤੇਰੇ ਵਿੱਚ।
ਹਾਂਜੀ ਮਾਸੀ ਜੀ। ਹੁਣ ਮਾਸੜ ਜੀ ਗਏ ਨੇ ਕਿਤੇ?
ਨਹੀਂ, ਇੱਥੇ ਹੀ ਆ,
ਆ ਲਓ ਆ ਲਓ ਆ ਲਓ।
ਨਹਾਉਣ ਡਏ ਤੇ ਨਹਾਉਣ ਡਏ ਆ।
ਠੀਕ ਆ, ਲਓ ਲਓ ਆ ਲਓ।
ਤੇ ਨਾਲ ਸੰਦੀਪ ਆਪਾਂ ਚਾਹ ਬਣਾਈਏ।
ਕੋਈ ਨੀ, ਤੂੰ ਬੈਠੀ ਰਹਿਣ ਦੇ ਕੁੜੀ ਨੂੰ, ਤੂੰ ਚਾਹ ਬਣਾ ਲਿਆ ਕੇ ਹੁਣ ਉਹਨੂੰ ਚਾਹ ਨਾਲ ਡਾਉਣਾ, ਨਾਲ ਪਰੌਣੀ ਆਈ ਆ।
ਲੈ ਸੰਦੀਪ ਤੂੰ ਇਹਨੂੰ ਫੜ, ਦੋ ਮਿੰਟ ਬਾਹਰ ਖੜ, ਬਾਹਰ ਲੈ ਜਾ ਇਹਨੂੰ, ਕਢਾ ਲਿਆ ਘੜੀ।
ਵਧੀਆ ਚਾਹ ਬਣਾ ਕੇ ਲਿਆ।
ਠੀਕ ਜੀ।
ਸੰਦੀਪ, ਕਹਿ ਤੇ ਦੇਈਦਾ ਨਾ, ਪਰ ਉਹ ਗੱਲ ਨਹੀਂ ਉਹ ਬਣਦੀ ਜਿਹੜੀ ਸਾਨੂੰ ਬਣਾਉਣੀ ਚਾਹੀਦੀ ਸੀ। ਇਹਨੂੰ ਤੇ ਰੋਣਾ ਹੀ ਪਿਆ ਜਿੱਦਣ ਦੀ ਆਈ ਆ। ਉੱਥੇ ਵੀ ਇਦਾਂ ਹੀ ਕਰਦੀ ਹੁੰਦੀ ਸੀ।
ਨਹੀਂ ਮਾਸੀ ਜੀ ਗੱਲ ਕੀ ਹੋਈ ਆ?
ਗੱਲ ਤੇ ਕੋਈ ਵੀ ਨਹੀਂ ਗੀ, ਤੇਰੇ ਨਾਲ ਵੀ ਇਦਾਂ ਟਾਈਮ ਪਾਸ ਕਰਦੀ ਰਹੀ ਉੱਥੇ।
ਚੱਲ ਆਹ ਤੁਸੀਂ ਚੂੜਾ ਕਿਉਂ ਲਵਾਤਾ ਇੰਨੀ ਛੇਤੀ?
ਚੱਲ ਚੂੜੇ ਦੀ ਤੇ ਗੱਲ ਛੱਡ, ਜਿਹੜੀ ਮੈਂ ਤੈਨੂੰ ਗੱਲ ਪੁੱਛਣ ਡਈ ਆ, ਇਹਨੇ ਤੇ ਮੇਰੇ ਮੁੰਡੇ ਨੂੰ ਗੱਡੀ ਤੇ ਨਹੀਂ ਜਾਣ ਦਿੰਦਾ, ਸਵਾਰੀਆਂ ਲੈ ਕੇ ਨਹੀਂ ਜਾਣ ਦਿੰਦੀ ਏ।
ਨਹੀਂ ਮਾਸੀ ਜੀ ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਉੱਥੇ ਤਾਂ ਬੜੀ ਵਧੀਆ ਰਹਿੰਦੀ ਸੀ ਮੇਰੇ ਨਾਲ।
ਐਦਾਂ ਦੀ ਕਿਉਂ ਨਹੀਂ ਗੱਲ? ਆਇਆ ਉਹਦੇ ਦਿੱਲੀ ਚੱਲਿਆ ਸੀ ਲੈ ਕੇ ਸਵਾਰੀਆਂ, ਕਿ ਇੰਨੇ ਪੈਸੇ ਲਿਆਉਣੇ ਸੀ ਇਹਨੇ, ਤੇ ਉਹਨੂੰ ਪਤਾ ਨਹੀਂ ਕੀ ਭਿੱਤੀਆਂ ਪੜਾਤੀਆਂ ਵਾ, ਮੁੰਡਾ ਗਿਆ ਹੀ ਨੀਗਾ ਗੱਡੀ ਲੈ ਕੇ। ਇਹਨੂੰ ਤੇ ਵਾਂਢੇ ਦਾ ਹੀ ਲੱਗਾ ਵੀ ਮੈਂ ਵਾਂਢੇ ਜਾਣਾ, ਵਾਂਢੇ ਜਾਣਾ ਵਾ। ਤਾਂ ਤੂੰ ਵੇ ਹੁਣ ਆ ਗਈ, ਚੰਗਾ ਹੋਇਆ। ਚੂੜੇ ਦੀ ਗੱਲ ਕੀ ਕਰਦੀ ਆ, ਮੈਂ ਤੇ ਆਪ ਤੇਰੇ ਨਾਲ ਹੀ ਵੇਖਣ ਡਈ ਆ, ਮੈਨੂੰ ਤੇ ਉਹੀ ਨਹੀਂ ਪਤਾ ਵੀ ਇਹ ਇਦਾਂ ਦੇ ਕਿੱਦਾਂ ਦੇ ਆ ਬਸਗਨ ਕਰਨ ਡਈ ਆ। ਜੇ ਫੇਰ ਉਹ ਗੱਲ ਤਲਾਕਸ਼ੁਦਾ ਲੈ ਹੀ ਆਂਦੀ ਸੀ ਤੇ ਆਹੋ ਹੀ ਮੈਨੂੰ ਪੁੱਛ ਕੇ ਲਾ ਲੈਂਦੀ ਸੁੱਖੀ ਸਾਂਦੀ, ਫਿਰ ਮੇਰਾ ਤੇ ਪੁੱਤ ਕੁਵਾਰਾ ਹੀ ਨਾ।
ਨਹੀਂ ਮਾਸੀ ਜੀ, ਮਾਸੀ ਜੀ ਇਹਨੇ ਤਾਂ ਮੈਨੂੰ ਕਿਹਾ ਸੀ ਅਸੀਂ ਆਉਣਾ ਵਾ, ਤੇ ਕੁੜੀ ਹੁਣ ਜ਼ਿਆਦਾ ਜਿੱਦ ਕਰਨ ਡਈ ਵੀ, ਮੈਂ ਕਿਹਾ ਚੱਲ ਤੈਨੂੰ ਮੈਂ ਹੀ ਮਿਲਾ ਲਿਆਉਂਦੀ ਆ। ਇਹ ਤਾਂ ਕਹਿੰਦੀ ਮੈਂ ਅੱਜ ਆਉਣਾ ਕੱਲ ਆਉਣਾ, ਅਸੀਂ ਤਾਂ ਸਗੋਂ ਇਹਨੂੰ ਉਡੀਕਦੇ ਹਾਂ।
ਪੁੱਤ ਪੁੱਤ ਤੂੰ ਆਈ ਤੇ ਚੰਗਾ ਹੋਇਆ, ਸੋਹਣਾ ਹੋਇਆ, ਪਰ ਇਹ ਆ ਵੀ ਇਹਨੂੰ ਆਪਣੇ ਆਪ ਸਮਝ ਚਾਹੀਦੀ ਆ। ਕੁੜੀਆਂ ਏਦਾਂ ਹੀ ਨਿਆਣੇ ਰੋਂਦੇ ਹੁੰਦੇ, ਜਿੱਦ ਕਰਦੇ ਹੁੰਦੇ ਆ, ਪਤਾ ਹੀ ਆ ਵੀ ਚਲੋ ਮਾਂ ਵਾ ਉਹਨਾਂ ਦੀ, ਤੇ ਆਹ ਥੋੜੀ ਗੱਲ ਆ ਵੀ ਰੋਣਾ ਪਾ ਛੱਡਣਾ ਤੇ ਮੈਨੂੰ ਹੁਣੇ ਲੈ ਕੇ ਜਾ, ਤੂੰ ਉੱਥੇ ਆਪਣੇ ਕੰਮ ਤੇ ਹੀ ਨਾ ਜਾ। ਲੱਖਾਂ ਰੁਪਈਏ ਖਰਚ ਕੇ ਗੱਡੀਆਂ ਲਈਆਂ ਵਾ।
ਇਹਦੇ ਭਾਦੀਆਂ ਕੀ ਆਂਦੇ ਹੁੰਦੇ, ਮੂਸਲ ਤੇ ਕਣੀਆਂ ਪੈਂਦੀਆਂ।
ਚਲ ਮਾਸੀ ਜੀ, ਮੈਂ ਕਰੋ ਕੋਈ ਨਹੀਂ ਕਰਦੀ ਆ ਗੱਲ ਇਹਦੇ ਨਾਲ।
ਗੱਲ ਨਾ ਕਰੀ ਤੂੰ, ਕੋਈ ਨਹੀਂ ਆਖਣਾ ਆਉਂਦੀ ਮੇਰੀ ਭਰਜਾਈ ਨੂੰ ਡੈ ਪਈ ਗੱਲਾਂ ਕਰਨ। ਤੇ ਆਹ ਵੇਖ ਲੈ, ਇਦਾਂ ਦੇ ਕੰਮ ਕਰੀਦੇ ਹੁੰਦੇ ਆ।
ਕੋਈ ਨਹੀਂ ਮਾਸੀ ਜੀ, ਮੈਂ ਸਮਝਾਉਂਦੀ ਆ ਉਹਨੂੰ। ਉਹਦੇ ਵਿਚਾਰੇ ਦੇ ਨਾ ਦਿਮਾਗ 'ਚ ਟੈਨਸ਼ਨ ਆ, ਉਹ ਵੀ ਕੀ ਕਰੇ।
ਕਿਹਦੇ?
ਮਨਪ੍ਰੀਤ ਦਾ ਹੀ, ਹੋਰ ਕਿਤੇ।
ਉਹਦੇ ਕਾਹਦੀ?
ਤੁਹਾਨੂੰ ਪਤਾ ਫਿਰ ਕੁੜੀਆਂ ਵੀ ਨਿੱਕੀਆਂ ਨੇ।
ਪੁੱਤ ਜੇ ਕੁੜੀਆਂ ਨਿੱਕੀਆਂ ਤੇ ਫਿਰ ਕਰਾਉਂਦੀ ਨਾ, ਮੰਨਦੀ ਨਾ, ਫਿਰ ਉਦੋਂ ਕਹਿੰਦੀ ਵੀ ਮੈਂ ਨਹੀਂ ਆਪਣੀਆਂ ਧੀਆਂ ਛੱਡ ਸਕਦੀ ਇੱਕ ਦਿਨ ਵੀ, ਤੇ ਫਿਰ ਆਪਾਂ ਵੀ ਆਪਣਾ ਕੋਈ ਸੋਚ ਲੈਂਦੇ। ਮੇਰਾ ਮੁੰਡਾ ਵੀ ਕਾਹਲਾ।
ਮਾਸੀ ਜੀ, ਮੇਰੀ ਸੁਣੋ ਗੱਲ, ਅਸੀਂ ਆਪ ਤਾਂ ਨਹੀਂ ਕਿਹਾ ਵੀ ਤੁਹਾਨੂੰ ਰਿਸ਼ਤਾ ਕਰ ਲੈ ਕੇ ਆਓ, ਮਾਸੜ ਜੀ ਆਪ ਹੀ ਆਏ ਨਾ ਸਾਡੇ ਘਰ।
ਪੁੱਤ ਗਏ ਤੇ ਹੈਗੇ ਸੀ ਤੇਰੇ ਮਾਸੜ ਜੀ, ਪਰ ਹੁਣ ਸਾਨੂੰ ਵਿਚਲੀਆਂ ਇੰਨੀਆਂ ਜ਼ਿਆਦੀਆਂ ਕੁੰਡੀਆਂ ਦਾ ਨਹੀਂ ਨਾ ਪਤਾ, ਉਹਦੇ ਮਗਰੋਂ ਹੀ ਬੋਲ ਜਾਰ ਹੋਏ ਸਾਰੇ।
ਤੇ ਜਦੋਂ ਮਾਸੜ ਜੀ ਕਹਿੰਦੇ ਸੀ ਵੀ ਅਸੀਂ ਕੋਈ ਨਹੀਂ ਕੁੜੀਆਂ ਵੀ ਲੈ ਜਾਂਗੇ, ਚੱਲ ਨਿੱਕੀ ਕੁੜੀ ਤੇ ਅਸੀਂ ਗੋਦ ਲੈ ਲਈ ਆ, ਤੇ ਹੁਣ ਵੱਡੀ ਵੀ ਅਸੀਂ ਰੱਖ ਹੀ ਲੈਣੀ ਸੀ। ਵੱਡੀ ਅਸੀਂ ਦੱਸ ਕਿਹੜਾ ਕਹਿਣਾ ਸੀ ਵੀ ਲੈ ਜਾਓ ਲੈ ਜਾਓ ਬਦੇ ਬਦੀ ਤੁਸੀਂ।
ਪਤਾ ਕੀ ਆ,
ਪਰ ਜਦੋਂ ਪਹਿਲਾਂ ਗੱਲ ਹੋ ਗਈ, ਤੁਸੀਂ ਵੀ ਪਹਿਲਾਂ ਗੱਲ ਖੁੱਲ ਕੇ ਕਰ ਲੈਂਦੇ।
ਮੈਨੂੰ ਤੇ ਕਿਸੇ ਗੱਲ ਦਾ ਨਹੀਂ ਪਤਾ, ਇਹ ਆਪੇ ਗੱਲਾਂ ਕਰ ਆਇਆ। ਇਹਨੂੰ ਤਾਂ ਲੱਗ ਗਿਆ ਭੁਲੇਖਾ, ਇਹਦੇ ਇਰਾਦੇ 'ਚ ਕੁੜੀ ਇੱਕੋ ਵਾ। ਜਦੋਂ ਮੁੜ ਕੇ ਉੱਥੇ ਉਹਦੇ ਲਾਗੇ ਤੁਸੀਂ ਲੈ ਕੇ ਚਲ ਗਈਆਂ, ਉਦੋਂ ਨੂੰ ਸਾਰੇ ਸਗਨ ਵਿਹਾਰੇ ਕਰ ਬੈਠਾ ਸੀਗਾ। ਅਕਲ ਤੇ ਮੇਰੇ ਬੰਦੇ ਨੂੰ ਨਹੀਂ ਸੀ। ਜਾਂਦਿਆਂ ਪਹਿਲਾਂ ਪੈਸੇ ਫੜਾ ਕੇ ਸਗਨ ਦੇਣ ਡਹਿ ਪਿਆ ਵੀ ਸਾਡੀ ਆ ਮੱਲ ਲਈ ਸੀ, ਉਦੋਂ ਪਹਿਲਾਂ ਵੇਖਦਾ ਜਾਇਦਾ। ਮੁੜ ਕੇ ਕੀ ਕਰਨਾ ਸੀ? ਆਂਦਾ ਮੁੜ ਕੇ ਤੇ ਮੈਂ ਫਿਰ ਚੁੱਪ ਹੀ ਕਰ ਗਿਆ ਵੀ ਕੁੜੀਆਂ ਤੇ ਦੋ ਆ ਤੇ ਹੁਣ ਕੀ ਕਰਾਂ। ਫੇਰ ਆਂਦਾ ਚੱਲ ਕੋਈ ਨਹੀਂ, ਤੇ ਚੱਲ ਕੋਈ ਨਹੀਂ ਕੋਈ ਨਹੀਂ ਵਿੱਚ ਹੀ ਬਸ ਸਭ ਕੁਛ ਸੂਤਰ ਆ ਗਿਆ।
ਤੇ ਮਾਸੀ ਜੀ, ਕੁੜੀ ਵੀ ਤਾਂ ਹੁਣ ਵੀ ਤੇ ਇੱਕ ਹੀ ਆ ਨਾ, ਇੱਕ ਤੇ ਅਸੀਂ ਗੋਦ ਲੈ ਲਈ ਆ। ਤੁਸੀਂ ਆਪ ਥੋੜੀ ਬਹੁਤੀ ਸਮਝ ਕਰੋ, ਕੁੜੀ ਸਾਡੀ ਕਿਹੜਾ ਨਿਆਣੀ ਆ, ਪੜ੍ਹੀ ਲਿਖੀ ਕੁੜੀ ਆ। ਸਾਡੇ ਘਰ ਦੋ ਰੋਟੀਆਂ ਹੈ ਨਹੀਂ ਉਹਨੂੰ ਖਵਾਉਣ ਵਾਸਤੇ।
ਜੇ ਬਾਊ ਜੇ ਦੋ ਚਾਰ ਰੋਟੀਆਂ ਹੈਗੀਆਂ ਸੀ ਨਾ, ਦੋ ਕਾਹਦੀਆਂ ਚਾਰ ਹੀ ਲਾ ਲਾ, ਚਾਰ ਵੀ ਕਾਹਦੀਆਂ ਸੱਤ ਅੱਠ ਚਾਹੀਦੀਆਂ ਸੀਗੀਆਂ। ਤਿੰਨ ਜਾਣੀਆਂ ਸੀ ਮਾਵਾਂ ਧੀਆਂ, ਤਿੰਨ ਤਿੰਨ ਵੀ ਖਾਣ। ਹੁਣ ਤੇ ਚਲੋ ਨਿੱਕੀ ਆ, ਛੇ ਸੱਤ ਤੇ ਵੱਟ ਤੇ ਹੀ। ਰੋਟੀਆਂ ਦੀ ਗੱਲ ਨਹੀਂ ਹੁੰਦੀ, ਗੱਲ ਸਮਝਦੀ ਹੁੰਦੀ ਆ। ਇਹਨੂੰ ਤਾਂ ਸਮਝ ਹੀ ਨਹੀਂ ਲੱਗਦੀ ਮਾਸਾ ਵੀ।
ਤੇ ਮਾਸੀ, ਤੁਸੀਂ ਸਮਝਾਓਗੇ ਆਪਣੇ ਘਰ ਬਾਰ ਦਾ, ਫੇਰ ਹੀ ਉਹ ਸਮਝੂਗੀ ਨਾ।
ਕੀ ਸਮਝਾਉਣਾ ਮੈਂ? ਆਹ ਵੇਖਾਂ ਤੇਰੇ ਸਾਹਮਣੇ ਲਾ ਕੇ ਸੁੱਟਣ ਡਈ ਆਉਂਦਿਆਂ ਨੂੰ। ਕਿਹੜਾ ਚਿਰ ਹੋਇਆ ਵਾ ਜੇ, ਬਹੁਤ ਛੇਤੀ ਚਾਅ ਲੱਥ ਗਿਆ ਚੂੜਾ ਪਾ ਕੇ ਇਹਦਾ। ਉਦੋਂ ਹੀ ਨਾ ਫਿਰ ਪਾ ਕੇ ਆਉਂਦੀ ਵੀ ਮੈਂ ਅੱਗੇ ਪਾ ਲਿਆ ਵਾ, ਹੰਡਾ ਲਿਆ ਵਾ, ਮੈਂ ਨਹੀਂ ਹੁਣ ਪਾਉਣਾ। ਐਦਾਂ ਦੇ ਕੰਮ ਪੁੱਤ ਮੈਨੂੰ ਨਹੀਂ ਉਹ ਚੰਗੇ ਲੱਗਦੇ। ਆ ਹੁਣ ਕਦੋਂ ਦੀ ਚਾਹ ਬਣਾਉਣ ਗਈ ਆ, ਹਜੇ ਤੱਕ ਚਾਹ ਨਹੀਂ ਬਣੀ ਕਿਤੇ ਘੁੱਟ।
ਤੇ ਤੁਸੀਂ ਜਿਹੜੀ ਗੱਲ ਆ ਮਾਸੀ ਜੀ, ਕੋਈ ਗੱਲ ਨਹੀਂ, ਆ ਜਾਂਦੀ ਹੈ ਚਾਹ ਵੀ। ਮਾਸੀ ਜੀ, ਤੁਸੀਂ ਆਰਾਮ ਨਾਲ ਗੱਲ ਕਰਿਆ ਕਰੋ।
ਹੱਦ ਹੋ ਗਈ ਆ, ਇੱਥੇ ਕਿਸੇ ਚੀਜ਼ ਦਾ ਘਾਟਾ ਵਾ?
ਮਾਸੀ ਜੇ ਤੁਹਾਡੇ ਘਰ ਨਹੀਂ ਕਿਸੇ ਚੀਜ਼ ਦਾ ਘਾਟਾ ਤੇ ਸਾਡੇ ਘਰ ਕਿਸੇ ਚੀਜ਼ ਦਾ ਘਾਟਾ ਹੈ। ਇੱਕ ਉਹਦਾ ਭਰਾ ਪੁਲਿਸ 'ਚ, ਇੱਕ ਉਹਦਾ ਭਰਾ ਬਾਹਰ ਗਿਆ ਏ। ਜੇ ਤੇ ਤੁਸੀਂ ਰੱਖਣੀ ਹੈ ਤਾਂ ਦੱਸ ਦਿਓ, ਜੇ ਨਹੀਂ ਰੱਖਣੀ ਤਾਂ ਵੀ ਦੱਸ ਦਿਓ।
ਅੱਛਾ ਭੈਣੇ, ਤੂੰ ਮਿਲਣ ਆਈ ਆ ਕਿ ਤੂੰ ਰੱਖਣ ਤੇ ਵਿਛੋੜਨ ਦੀਆਂ ਗੱਲਾਂ ਕਰਨ ਆਈ ਆ?
ਮਾਸੀ ਜੀ, ਆਈ ਤੇ ਮੈਂ ਵੀ ਮਿਲਣਾ ਹਾਂ, ਪਰ ਤੁਸੀਂ ਵੀ ਕੁਛ ਸੋਚ ਕੇ ਬੋਲੋ ਨਾ।
ਹੁਣ ਮੈਂ ਕੀ ਸੋਚਣਾ ਵਾ, ਤੂੰ ਹੁਣ ਘਰ ਆਈ ਤੇ ਮੈਂ ਕੁਛ ਨਹੀਂ ਕਹਿ ਸਕਦੀ। ਰੱਖਣ ਤੇ ਨਾ ਰੱਖਣ ਦਾ ਤੇ ਮੈਨੂੰ ਪਤਾ ਨਹੀਂਗਾ, ਪਰ ਇਹ ਆ ਵੀ ਓਦਾਂ ਹੁਣ ਸਾਡੇ ਗਲ ਮੜੀ ਗਈ ਆ।
ਮਾਸੀ ਵਾਲੀ ਵੀ ਹੱਦ ਹੋਈ ਆ, ਪਹਿਲੀ ਵਾਰੀ ਮੈਂ ਆਈ ਆ ਤੇ ਕਿੱਦਾਂ ਮੈਨੂੰ ਗੱਲਾਂ ਸੁਣਾਉਣ ਡਈ ਆ।
ਸਮਰੀਤ, ਮਾਮੀ ਝਿੜਕਦੀ ਤੇ ਨਹੀਂ ਆ?
ਝਿੜਕਦੇ ਆ।
ਨਾ।
ਪਤਾ ਨਹੀਂ, ਜਦੋਂ ਇਹ ਰੋਂਦੀ ਉਦੋਂ ਵੀ ਮੈਨੂੰ ਝਿੜਕਦੇ ਆ, ਜਦੋਂ ਗੁਰਵਰ ਰੋਂਦਾ ਉਦੋਂ ਵੀ ਮੈਨੂੰ ਝਿੜਕਦੇ ਆ, ਕਹਿੰਦੇ ਕਿ ਕੰਮ ਕਰਿਆ ਕਰ, ਕੰਮ ਕਰਿਆ ਕਰ, ਕਹਿੰਦੇ ਝਾੜੂ ਪੋਚਾ ਲਾਇਆ ਕਰ। ਮੈਂ ਨਿਆਣੀ ਨਹੀਂ ਆ।
ਪੁੱਤ ਨਿਆਣੀ ਆ, ਪਰ ਨਿਆਣੀ ਮੇਰੇ ਭਾ ਦੀ ਆ ਨਾ ਤੂੰ। ਤੇ ਰਹਿਮਤ ਨੂੰ ਤਾਂ ਨੀ ਕੁਝ ਕਹਿੰਦੇ?
ਨਹੀਂ, ਇਹਨੂੰ ਤੇ ਬੜਾ ਪਿਆਰ ਕਰਦੇ ਆ, ਇਹਨੂੰ ਤੇ ਰੋਣ ਨਹੀਂ ਦਿੰਦੇ।
ਚੱਲ
ਬੱਲੇ, ਸਮਰੀਤ ਆਈ ਆ। ਹਾਂ ਢਿੱਲੋਂ, ਕਿੱਦਾਂ?
ਸਮਰੀਤ, ਸਤਿ ਸ਼੍ਰੀ ਅਕਾਲ ਬੁਲਾਈ ਦੀ ਪੁੱਤ, ਪਾਪਾ ਜੀ ਕਹਿ ਕੇ।
ਸਤਿ ਸ਼੍ਰੀ ਅਕਾਲ।
ਚੱਲ ਵਧੀਆ ਆ, ਤੁਹਾਡੀ ਮੰਮਾ ਉਦਾਸ ਹੋਣ ਡਈ।
ਹਾਂ। ਓਏ
ਹਮ,
ਹਾਂ ਪੁੱਤੇ, ਹਾਂ
ਹਮ, ਵੇਖਾਂ ਕਿਤੇ ਮੇਰੀਆਂ ਪਰੀਆਂ ਵਰਗੀਆਂ ਧੀਆਂ ਵਾ।
ਹਾਂ, ਇਹ ਕਿੱਦਾਂ ਅੱਖਾਂ ਬਿੱਲੀਆਂ ਹਨ।
ਹੁਣ ਹੁਣ ਤੇ ਆਪਾਂ ਚਾਰੇ ਰਿਹਾ ਕਰਾਂਗੇ ਇਕੱਠੇ।
ਹੂੰ।
ਬਿੱਲੋ ਲਾਣੀ।
ਮੈਂ, ਰਹਿਮਤ।
ਇਹ ਆਪਣੀ ਦਾਦੀ ਤੇ ਗਈ ਆ।
ਹੂੰ।
ਸੋਹਣੀ।
ਹੁਣ ਹੋ ਗਈ ਖੁਸ਼ ਕਿ ਨਹੀਂ? ਦਿਲ ਖੁਸ਼ ਹੋਇਆ ਕਿ ਤੇਰਾ?
ਖੁਸ਼ੀ ਕਿੰਨੇ ਕੁ ਟਾਈਮ ਦੀ ਆ, ਫੇਰ ਤੇ ਲੈ ਜਾਣਾ ਉਹਨੂੰ।
ਲੈ ਤੇ ਫਿਰ ਕੀ ਆ, ਹੋਸਟਲ ਚ ਪੜ੍ਹਨੇ ਵੀ ਪਾਈਦਾ ਇਹ ਨਿਆਣਾ।
ਹਾਂ, ਹੁਣ ਤੂੰ ਤੂੰ ਮੇਰੀ ਪਛਾਣ ਨਹੀਂ ਕਰਦੀ ਮੰਮਾ ਦੀ? ਕਦੀ ਦੀਦੀ ਕੋ ਜਾਣਾ ਤੇ ਕਦੀ ਮਾਮੀ ਕੋ ਜਾਣਾ ਵਾ।
ਇੰਨਾ ਤਾਂ ਹੈ ਕਿ ਤੈਨੂੰ ਮਿਲਣ ਆਉਂਦੀਆਂ ਵਾਂ।
ਆ ਜਾ, ਆ ਜਾ।
ਹੂੰ।
ਹੈ, ਇਹ ਤੇ ਮੇਰੇ ਕੋ ਜੀ ਨਹੀਂ ਲਾਉਣ ਦੀ ਕੁੜੀ।
ਫਿਰ ਉਹ ਰਹਿੰਦੀ ਨਾ ਭਾਬੀ ਕੋ, ਤੇ ਉਹ ਹੱਥ ਪਸੰਦ ਹੀ ਹੋਣੀ ਹੈ ਨਾ।
ਹੈ, ਮੇਰੀ ਏਡੀ ਛੇਤੀ ਤੈਨੂੰ ਪਛਾਣ ਭੁੱਲ ਗਈ ਆ।
ਉਹ ਨਹੀਂ ਭੁੱਲਦੀ, ਤੇਰੀ ਰਹਿਣੀ ਆ। ਇਹ ਉਹਦੇ ਹੱਥ ਪਸੰਦ ਹੀ ਹੈ ਨਾ। ਹੂੰ।
ਹਾਂ, ਮੈਂ ਚੁੱਪ।
ਲੈ ਆਈ ਪ੍ਰਾਹੁਣੀ ਨਿੱਕੀ ਜੀ।
ਆਹੋ ਡੈਡੀ। ਹੂੰ।
ਉਹ ਦੇਖ, ਉਹਦੇ ਦਾਦੂ ਆਏ, ਦਾਦੂ ਆਏ।
ਓ ਓ ਓ ਬੱਲੇ ਬੱਲੇ ਬੱਲੇ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਾਚੀ ਕਾਲ ਜੀ, ਚਾਚੀ ਕਾਲ ਜੀ, ਚਾਚੀ ਕਾਲ ਹੋ ਯੋ ਵਾਹ।
ਦਾਦੂ ਕਹਿ ਕੇ ਸੱਚ। ਇਹ ਤੇ ਡੈਡੀ ਜੀ ਮੈਨੂੰ ਪਛਾਣਨ ਹੀ ਨਹੀਂ ਡਈ, ਕਦੀ ਸਮਰੀਤ ਵੱਲ ਬਾਵਾਂ ਤੇ ਕਦੀ ਮਾਮੀ ਵੱਲ।
ਇਹ ਹੁਣ ਮਾਮੀ ਦੇ ਹੱਥਾਂ 'ਚ ਰਹੀ ਹੈ ਨਾ,
ਸਮਰੀਤ, ਚੀਜ਼ੀ ਖਾਣੀ, ਕੀ ਖਾਣਾ ਵਾ?
ਨਹੀਂ।
ਰਹੀ ਆ ਮਾਮੀ ਦੇ ਹੱਥਾਂ 'ਚ।
ਹਾਂ,
ਬਸ।
ਹੁਣ ਉਹਦਾ ਇਰਾਦਾ ਵੀ ਉਹੀ ਚੁੱਕੋ।
ਦੱਸ ਵੀ।
ਨਹੀਂ।
ਹੋ ਹੋ ਉਹ ਲੈ ਹਾਂ ਹਾਂ ਲੈ।
ਰੋਣ ਡਈ ਆ।
ਮੈਂ ਵੀ ਲੈ- ਦੇਣੇ ਸੀ ਰੇ ਲੂਜੇ ਨੂੰ, ਸਮਰੀਤ ਨੂੰ।
ਹਾਂਜੀ, ਦਿੰਨੀ।
ਹੂੰ।
ਹੋਰ ਪੁੱਤ ਤੂੰ ਠੀਕ ਆ?
ਹਾਂਜੀ।
ਪੜ੍ਹਾਈ ਚੰਗੀ ਚੱਲਦੀ ਆ?
ਹਾਂਜੀ।
ਹੂੰ।
ਲੈ ਲੈ ਆਵੇ ਬੁਰ ਬੁਰ ਕਰਦੀ ਬੁਰ ਬੁਰ। ਹਾਂਜੀ ਹਾਂਜੀ ਲੈ ਲੈ
ਬਸ ਆਏ ਨਾ ਸਾਡੇ ਕੋਲ ਛੇਤੀ ਹੁਣ ਤੂੰ। ਰੱਖ ਹੀ ਲੈ ਹੁਣ, ਇੱਥੇ ਆਈ ਤਾਂ ਹੈਗੀ ਆ। ਕੱਪੜੇ ਲਿਆਵਾਂਗੇ ਜਾ ਕੇ।
ਡੈਡੀ ਜੀ ਉੱਥੇ ਹੀ ਚੱਲ ਜਾਓ, ਨਾਲੇ ਭਾਬੀ ਨੂੰ ਮਿਲ ਆਓ, ਨਾਲੇ ਇਹਨੂੰ ਲੈ ਜਾਓ।
ਚੱਲ ਫਿਰ ਆ ਚਲੀਏ, ਆ ਚਲੀਏ ਆ। ਚਲੋ ਜੀ ਚਲੋ ਜੀ।
ਤੇ ਮੈਂ ਕਿਹਾ ਇਹਨੂੰ ਰੱਖ ਲੈ ਤੇ ਕੱਪੜੇ ਲਿਆਵਾਂਗੇ ਜਾ ਕੇ, ਇੱਥੇ ਸਕੂਲੇ ਗੱਲ ਕਰਾਂਗੇ। ਲੈ ਸਕੂਲ ਵੀ ਲੱਗ ਗਈ ਇੱਥੋਂ।
ਉਹੀ ਉਹੀ ਤੇ ਕਹਿਣ ਨੂੰ ਮੇਰਾ ਜੀ ਕਰਨ ਡਿਆ ਸੀਗਾ, ਪਰ ਚੰਗਾ ਹੀ ਹੋਇਆ ਤੁਸੀਂ ਆਪਣੇ ਮੂੰਹੋਂ ਕਹਿ ਤਾ। ਹੁਣ ਮੰਮੀ ਨੂੰ ਕਹਿ ਲਿਓ।
ਤੈਨੂੰ ਤਾਂ ਮੈਂ ਕੋਈ ਗੱਲ ਨਹੀਂ, ਮੰਮੀ ਕੋ ਤੇ ਨਹੀਂ ਕੋ ਆਂਦੀ ਕੋ ਤੇ ਚੀਜੀ ਚੀਜੀ ਦੇ ਵਿਚਾਰੀ ਨੂੰ ਕੁਛ।
ਜਿੰਨੀ ਨਾਲ ਮੈਂ ਚਾਹ ਧਰੀ ਕਿਤੇ ਸਾੜੀ ਨਾ ਜਾਏ।
ਸਾਡੀ ਵਿਚਾਰੀ ਨਹੀਂ ਕਹਿਣਾ ਹੁਣ ਇਹਨੂੰ, ਭਾਗਾਂ ਵਾਲੀ ਕਹਿਣਾ ਹੁਣ।
ਤੇ ਭਾਬੀ ਨੂੰ ਚਾਹ ਚੂਹ ਪਿਆਲਣੀ ਸੀ।
ਲੱਗੀ।
ਹੂੰ। ਪੜ੍ਹਾਈ ਚੰਗੀ ਚੱਲਦੀ ਆ?
ਹਾਂਜੀ।
ਹੂੰ। ਚਲੋ ਜੀ, ਫਸਟ ਆਉਣਾ ਹੀ ਆ।
ਚੱਲ ਚੰਗਾ ਹੋਇਆ ਪੁੱਤ ਤੁਸੀਂ ਆਏ ਆ ਮਿਲਣ ਤੇ।
ਹਾਂਜੀ ਮਾਸਟਰ ਜੀ, ਉਹ ਨਾ ਸਮਰੀਤ ਜਿਹਦੀ ਬੜੀ ਕਰਨ ਡਈ ਸੀ।
ਅੱਛਾ।
ਮਨਪ੍ਰੀਤ ਵੀ ਕਹਿਣ ਡਈ ਮੈਂ ਆਉਣਾ ਆਉਣਾ ਤੇ ਆਈ ਨਹੀਂ ਇੱਕ ਦੋ ਦਿਨ ਚ। ਤੇ ਫਿਰ ਇਹ ਕਹਿੰਦੀ ਮੈਂ ਜਾਣਾ, ਮੈਂ ਕਿਹਾ ਚੱਲ ਤੈਨੂੰ ਮਿਲਾ ਲਿਆਉਂਦੀ ਹਾਂ।
ਅੱਛਾ ਅੱਛਾ। ਨਹੀਂ ਨਹੀਂ, ਬਹੁਤ ਵਧੀਆ ਕੀਤਾ ਕਿ ਨਾਲੇ ਇਹ ਨਿੱਕੀ ਜੀ ਸਾਨੂੰ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ।
ਤੇ ਆਏ ਕਾਤੇ ਤੁਸੀਂ?
ਸਾਨੂੰ ਮਾਸਟਰ ਜੀ ਕਰਨ ਛੱਡ ਕੇ ਗਿਆ ਸੀ।
ਤੇ ਪੁੱਤ ਕ- ਤੁਸੀਂ ਕਰਨ ਨੂੰ ਵੀ ਨਾਲ ਲੈ ਆਉਣਾ ਸੀ ਇੱਥੇ।
ਨਹੀਂ, ਆਉਣਾ ਤੇ ਕਰਨ ਹੀ ਹੈਗਾ ਸੀ ਤੇ ਉਹਨੂੰ ਨਾ ਫੋਨ ਆ ਗਿਆ ਮਗਰੋਂ ਤੇ ਉਹ ਚੱਲ ਗਿਆ।
ਹਾਂ।
ਫਿਰ ਕਹਿੰਦਾ ਭਾਬੀ ਜਦੋਂ ਜਾਣਾ ਮੈਨੂੰ ਫੋਨ ਕਰ ਦਿਓ।
ਅੱਛਾ।
ਗੁਰਵਰ ਵੀ ਸਗੋਂ ਨਾਲੇ ਚੱਲ ਗਿਆ ਉਹਦੇ।
ਮੈਂ ਚੁੱਕਿਆ ਤੇ ਰੋਈ ਤੁਰੀ ਜਾਣ ਡਈ ਆ ਇਹ।
ਹਾਂਜੀ।
ਹੁਣ ਵੀ ਚੁੱਪ ਕਰ ਗਈ ਆ। ਇਹ ਤੇਰਾ ਹੱਥ ਪਛਾਣਦੀ ਓ।
ਹਾਂਜੀ ਹਾਂਜੀ। ਹੁਣ ਰਹਿੰਦੀ ਜੋ ਮੇਰੇ ਕੋਲ ਆ।
ਹਾਂ।
ਹੋਰ ਠੀਕ ਰਹਿੰਦੇ ਤੁਸੀਂ?
ਮਨਪ੍ਰੀਤ ਕੋ ਵੀ ਰੋਂਦੀ ਆ।
ਹਾਂਜੀ, ਉਹਦੇ ਕੋਲ ਵੀ ਨਹੀਂ ਗਈ।
ਮਨਪ੍ਰੀਤ ਕੋ ਵੀ ਉਹਦੇ ਹੱਥ ਪਛਾਣਦੀ, ਉਹਦੇ ਕੋ ਵੀ ਬੜਾ ਰੋਈ ਏ।
ਹਾਂਜੀ ਹਾਂਜੀ।
ਉਹ ਹੁਣ ਚੁੱਪ ਵਾ।
ਪਾਪਾ ਜੀ, ਪਾਪਾ ਜੀ।
ਆਓ, ਮੈਂ ਰੱਖ ਲੈਣਾ ਇੱਥੇ, ਮੈਂ ਰੱਖ ਲੈਣਾ ਤੈਨੂੰ ਇੱਥੇ। ਉਹ ਬਾਬੇ ਨੇ ਬਾਜੀਆਂ ਦਿੱਤੀਆਂ ਖੇਡਣ ਵਾਸਤੇ ਸਾਨੂੰ ਹੈ।
ਜਲਦੀ ਜਲਦੀ ਦੋ ਪਕੌੜੇ ਕੱਢ ਲੈਣੀ। ਮੇਰੀ ਭਾਬੀ ਕਿਤੇ ਕਿਹੜੀ ਰੋਜ਼ ਤੁਰੀ ਆ, ਕਹੂਗੀ ਵੀ ਚਾਅ ਕੀਤਾ ਵਾ ਮੇਰਾ। ਜਦੋਂ ਰਹਿਮਤ ਰੋਂਦੀ ਆ ਫੇਰ ਮੇਰਾ ਉਧਰ ਨੂੰ ਧਿਆਨ ਹੋ ਜਾਂਦਾ। ਹਾਏ, ਮੈਨੂੰ ਤਾਂ ਬੜਾ ਹੀ ਵਧੀਆ ਲੱਗਣ ਡਿਆ।
ਚਾਹ ਧਰੇ ਮਨਪ੍ਰੀਤ ਕਿ ਮਾਂ ਧਰੇ ਆ?
ਮੰਮੀ, ਮੈਂ ਨਾ ਦੋ ਪਕੌੜੇ ਕੱਢ ਲਾਂ ਦਵਾ ਦਵਾ ਤੇ ਸਮਰੀਤ ਲਈ ਆਲੂ ਚਿਪਸ ਬਣਾ ਲੈਣੇ ਆ।
ਜੇ ਫੋਨ ਕਰ ਕਰ ਸੱਦ ਸਕਦੀ ਸੀ ਤੇ ਆਹ ਕੰਮ ਪਹਿਲੋਂ ਕਰ ਲੈਣੀ ਓ ਉਹਨਾਂ ਦੇ ਆਉਣ ਤੋਂ। ਹੁਣ ਜੋ ਮੇਰੇ ਅੱਖੀਂ ਘੱਟਾ ਪਾਉਣ ਡਈ ਆ।
ਪਰ ਮੰਮੀ, ਮੈਂ ਤੇ ਫੋਨ ਕੀਤਾ ਹੀ ਨਹੀਂ ਆ।
ਅੱਛਾ।
ਹਾਂ, ਮੈਨੂੰ ਤਾਂ ਸਰਪ੍ਰਾਈਜ਼ ਹੀ ਦਿੱਤਾ ਉਹਨਾਂ ਨੇ, ਮੈਂ ਨਹੀਂ ਫੋਨ ਕੀਤਾ।
ਠੀਕ ਹੈ, ਨਹੀਂ ਨਾ ਕੀਤਾ ਫੋਨ, ਉਹ ਤੇ ਬਾਅਦ ਚ ਗੱਲਾਂ ਚੋਂ ਪਤਾ ਲੱਗ ਜਾਣਾ ਕੀਤਾ ਕਿ ਨਹੀਂ ਕੀਤਾ। ਜਿਹੜਾ ਸੱਚ ਝੂਠ ਵਾ ਨਾ ਉਸ ਵੇਲੇ ਸਾਹਮਣੇ ਆ ਜਾਂਦਾ ਹੁੰਦਾ ਵਾ। ਤੇ ਬਿਸਕੁਟ ਤੇ ਭੁਜੀਆ ਰੱਖ, ਜੇ ਬਹੁਤੀ ਗੱਲ ਆ ਤਾਂ ਨਿਆਣਿਆਂ ਨੂੰ ਕੇਲੇ ਕੂਲੇ ਦੇ ਦੇ ਖਾਣ ਨੂੰ। ਤੇ ਲੈ ਆ ਚਾਹ, ਅਗਲੀ ਨੇ ਮੁੜ ਕੇ ਜਾਣਾ ਵੀ ਹੋਊਗਾ, ਆਖਣਾ ਚਾਹ ਹੀ ਨਹੀਂ ਘੁੱਟ ਪਿਆਲੀ, ਉਹਦੀ ਕੁੜੀ ਨਾਲੇ ਰੋਣ ਡਈ ਆ।
ਮੰਮੀ, ਕੋਈ ਗੱਲ ਨਹੀਂ, ਰੱਖ ਲਾਂਗੇ ਅੱਜ ਰਾਤ ਉਹਨਾਂ ਨੂੰ ਕਹਿ ਕੇ।
ਉਹ ਤੇਰੀ ਮਰਜ਼ੀ ਆ, ਤੂੰ ਰੱਖਣਾ ਤੇ ਉਹਨਾਂ ਨੇ ਰਹਿਣਾ ਵਾ। ਮੈਨੂੰ ਤੂੰ ਕਿਹੜਾ ਪੁੱਛਣ ਡਈ ਕਿ ਮੰਮੀ ਉਹਨਾਂ ਨੂੰ ਰੱਖ ਲਈਏ ਅੱਜ? ਤੂੰ ਤੇ ਕਰਨ ਡਈ ਆਪਣੀਆਂ ਮਰਜ਼ੀਆਂ ਹਰ ਇੱਕ ਗੱਲ 'ਚ, ਰੱਖ ਲਾਂਗੇ ਰਾਤ। ਜੇ ਉਹਦਾ ਨਾ ਸਰਦਾ ਹੋਊਗਾ ਤੂੰ ਕਿੱਦਾਂ ਰੱਖ ਲੇਂਗੀ? ਕੁਰੇ 'ਚ ਉਹਨਾਂ ਦਾ ਘਰ ਵਾ ਗਾੜੀ, ਉਹਨੂੰ ਨਹੀਂ ਆਪਣੇ ਘਰ ਦਾ ਫਿਕਰ ਮਾਸਾ ਵੀ ਹੈਗਾ। ਤੂੰ ਤੇ ਉਹੀ ਕੋਈ ਨਾ ਕੋਈ ਬਹਾਨਾ ਬਣਾ ਹੀ ਛੱਡਣਾ ਹੁੰਦਾ ਗੱਲ ਦਾ। ਜਾਂ ਮੈਂ ਪਕਾ ਲੈਨੀ ਆ, ਬਣਾ ਲੈਨੀ ਚਾਹ, ਤੇ ਤੂੰ ਜਾ ਮਿਲ ਲੈ ਜਾ ਕੇ ਘੁੱਟ ਘੁੱਟ ਕੇ ਹੋਰ ਉਹਨਾਂ ਚਿਰ। ਘੜੀ ਦਾ ਮੇਲ ਵੀ ਉਹ ਤੇ ਦੋਵਾਂ ਘੜੀਆਂ ਦਾ ਵੀ ਉਹੋ ਹੀ ਹੁੰਦਾ ਵਾ। ਲੈ ਆ ਚਾਹ ਘੁੱਟ, ਪਕੌੜੇ ਕੱਢਣੇ ਆ।
ਕੋਈ ਸਮਝ ਹੀ ਨਹੀਂ ਲੱਗਦੀ, ਪਤਾ ਨਹੀਂ ਲੱਗਾ ਵੀ ਹੁਣ ਪਕੌੜੇ ਕੱਢਣੇ ਆ ਕਿ ਨਹੀਂ ਕੱਢਣੇ। ਤੂੰ ਮਿਲ ਲਾ ਤੇ ਮੈਂ ਲੈ ਆਉਣੀ ਆ, ਨਾ ਕਰਨਾ ਕੁਛ ਤੇ ਨਾ ਕਰਨ ਦੇਣਾ ਹੀ ਆ। ਮੰਮੀ ਦੀ ਤੇ ਉਹੀ ਗੱਲ ਹੋ ਗਈ, ਨਾ ਖੇਡਣਾ ਨਾ ਖੇਡਣ ਦੇਣਾ। ਪਤਾ ਨਹੀਂ ਮੇਰੇ ਕਰਮਾਂ 'ਚ ਫਿਰ ਕਿੱਥੋਂ ਰੱਖੀ ਸੀਗੀ। ਮਾਂ ਪਿਓ ਹੋਵੇ ਤੇ ਕਿਸੇ ਨੂੰ ਦੁੱਖ ਵੀ ਸੁਣਾ ਦੇ। ਭਰਜਾਈ ਨੂੰ ਕਿਹਾ ਤੇ ਭਰਜਾਈ ਨੇ ਕਹਿਣਾ ਲੱਗਦਾ ਤੂੰ ਵਸਣਾ ਹੀ ਹੈ ਨਹੀਂ ਆ, ਮੇਰਾ ਹੀ ਘਰ ਬਰਬਾਦ ਕਰਨਾ।
ਇਹ ਤੇ ਮੰਮਾ ਨੂੰ ਗੁੱਸੇ ਹੀ ਬੜਾ ਹੁੰਦੇ ਆ। ਮੇਰੇ ਵਿਚਾਰੇ ਮੰਮਾ ਕਦੋਂ ਦੇ ਗੁੱਸੇ ਸਹਿਣ ਡੇ ਹੋਣੇ ਆ। ਮੰਮਾ।
ਹਾਂ ਪੁੱਤ।
ਆਂਟੀ ਤੁਹਾਨੂੰ ਗੁੱਸੇ ਹੋਣ ਡੇ?